ਜੇਕਰ ਲੋਕਾਂ ਦੀ ਸੁਣਾਂਗੇ ਤਾਂ ਫੇਲ ਹੋ ਜਾਵਾਂਗੇ। ਜ਼ਿੰਦਗੀ ਵਿੱਚ ਸਫਲ ਹੋਣ ਦੇ ਲਈ ਲੋਕਾਂ ਦੀ ਪਰਵਾਹ ਕਰਨੀ ਤਾਂ ਛੱਡਣੀ ਪਏਗੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲਾਡੀ ਜਟਾਣਾ, ਤੁਸੀਂ ਜੁੜੇ ਹੋ Talk With Malwa ਦੇ ਨਾਲ। ਸੋ ਅੱਜ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ। ਇਹ ਕਹਾਣੀ ਹੈ ਇੱਕ ਡੱਡੂ ਦੀ। ਇੱਕ ਬੜਾ ਡੂੰਘਾ ਖੂਹ ਸੀ। ਖੂਹ ਦੇ ਵਿੱਚ ਵੀ ਡੱਡੂ ਰਹਿੰਦੇ ਸੀ ਤੇ ਬਾਹਰ ਵੀ ਕਾਫੀ ਡੱਡੂ ਘੁੰਮਦੇ ਰਹਿੰਦੇ ਸੀ। ਤਾਂ ਜਿਹੜੇ ਬਾਹਰਲੇ ਡੱਡੂ ਸੀ, ਅਕਸਰ ਹੀ ਅੰਦਰਲੇ ਡੱਡੂਆਂ ਨਾਲ ਮਜ਼ਾਕ ਕਰਦੇ ਸੀ, ਕਿਉਂਕਿ ਖੂਹ ਡੂੰਘਾ ਹੋਣ ਦੇ ਕਾਰਨ ਅੰਦਰਲੇ ਡੱਡੂ ਹੈ ਜਿਹੜੇ, ਉਹ ਬਾਹਰਲੀ ਦੁਨੀਆ ਦੇਖ ਨਹੀਂ ਸਕਦੇ ਸੀ। ਇੱਕ ਦਿਨ ਕੀ ਹੁੰਦਾ ਕਿ ਬਾਹਰਲੇ ਡੱਡੂਆਂ ਦੇ ਵਿੱਚੋਂ ਇੱਕ ਡੱਡੂ ਹੈ ਜਿਹੜਾ, ਉਹ ਖੂਹ ਦੇ ਅੰਦਰ ਡਿੱਗ ਜਾਂਦਾ। ਤਾਂ ਬਾਕੀ ਹਰ ਰੋਜ਼ ਦੀ ਤਰ੍ਹਾਂ ਅੰਦਰ ਰਹਿੰਦੇ ਸੀ, ਪਰ ਉਹ ਡੱਡੂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ। ਤਾਂ ਦੂਸਰੇ ਡੱਡੂ ਉਸ ਡੱਡੂ ਦਾ ਮਜ਼ਾਕ ਕਰਦੇ ਆ ਕਿ ਸਾਨੂੰ ਬਹੁਤ ਲੰਮਾ ਟਾਈਮ ਹੋ ਗਿਆ, ਅਸੀਂ ਲੰਮੇ ਅਰਸੇ ਤੋਂ ਅੰਦਰ ਹਾਂ, ਅਸੀਂ ਬਾਹਰ ਨਹੀਂ ਨਿਕਲ ਪਾਏ, ਤੂੰ ਬਾਹਰ ਕਿਵੇਂ ਨਿਕਲ ਜਾਏਗਾ? ਬਾਹਰ ਵੀ ਜਿਹੜੇ ਡੱਡੂ ਸੀ ਉਹਨੂੰ ਦੇਖਦੇ ਆ ਕਿ ਕਿਵੇਂ ਬਾਹਰ ਨਿਕਲਣ ਲਈ ਕਿੰਨੀ ਮਿਹਨਤ ਕਰ ਰਿਹਾ ਹੈਗਾ। ਤਾਂ ਬੜੀਆਂ ਕਮੈਂਟਬਾਜ਼ੀਆਂ, ਬੜੇ ਟਾਊਟ ਉਸ ਡੱਡੂ ਨੂੰ ਸਾਰੇ ਡੱਡੂ ਮਾਰਦੇ। ਪਰ ਉਹ ਡੱਡੂ ਹਰ ਰੋਜ਼ ਮਿਹਨਤ ਕਰਦਾ, ਹਰ ਰੋਜ਼ ਕੋਸ਼ਿਸ਼ ਕਰਦਾ ਕਿ ਮੈਂ ਬਾਹਰ ਨਿਕਲਾਂ, ਪਰ ਨਾ ਕਾਮਯਾਬ ਰਹਿੰਦਾ। ਆਖਰ ਨੂੰ ਕਦੇ ਥੱਕ ਹਾਰ ਕੇ ਬੈਠ ਵੀ ਜਾਂਦਾ ਤੇ ਦੂਸਰੇ ਡੱਡੂ ਫੇਰ ਉਸ ਦਾ ਮਜ਼ਾਕ ਉਡਾਉਂਦੇ, ਖੂਬ ਉਹਨੂੰ ਪਰੇਸ਼ਾਨ ਕਰਦੇ। ਪਰ ਉਹ ਡੱਡੂ ਲਗਾਤਾਰ ਲੱਗਿਆ ਰਿਹਾ, ਮਿਹਨਤ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ। ਆਖਰ ਨੂੰ ਇੱਕ ਦਿਨ ਉਹ ਸਫਲ ਹੋ ਗਿਆ। ਸਫਲ ਹੋ ਕੇ ਉਹ ਬਾਹਰ ਨਿਕਲ ਗਿਆ। ਤਾਂ ਅੰਦਰਲੇ ਡੱਡੂ ਵੀ ਹੈਰਾਨ ਸੀ, ਬਾਹਰਲੇ ਵੀ ਹੈਰਾਨ ਸੀ ਕਿ ਇਹ ਬਾਹਰ ਕਿਵੇਂ ਨਿਕਲ ਗਿਆ। ਤਾਂ ਸਾਰਿਆਂ ਨੇ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਵੀ ਜਦੋਂ ਅਸੀਂ ਕੁਛ ਵੱਖਰਾ ਕਰਨਾ ਹੁੰਦਾ ਜਾਂ ਕਿਸੇ ਚੀਜ਼ 'ਤੇ ਵਿਚਾਰ ਚਰਚਾ ਕਰਨੀ ਹੁੰਦੀ ਆ, ਤਾਂ ਅਸੀਂ ਮੀਟਿੰਗਾਂ ਬੁਲਾ ਲੈਂਦੇ ਹਾਂ। ਤਾਂ ਉਹਨਾਂ ਡੱਡੂਆਂ ਨੇ ਵੀ ਮੀਟਿੰਗਾਂ ਬੁਲਾਈਆਂ ਕਿ ਇਹ ਬਾਹਰ ਕਿਵੇਂ ਨਿਕਲ ਗਿਆ, ਕੀ ਹੋ ਸਕਦਾ ਇਸ ਤਰੀਕੇ ਦਾ। ਤਾਂ ਸਾਰਿਆਂ ਨੇ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਉਹ ਡੱਡੂ ਨੂੰ ਪੁੱਛੀਏ। ਤਾਂ ਉਸ ਡੱਡੂ ਨੂੰ ਪੁੱਛਿਆ ਕਿ ਯਾਰ, ਤੂੰ ਜਦੋਂ ਮਿਹਨਤ ਕਰਦਾ ਸੀ, ਅਸੀਂ ਤੈਨੂੰ ਕਿੰਨਾ ਰੋਕਦੇ ਸੀ, ਪਰ ਤੂੰ ਕਦੇ ਵੀ ਨਹੀਂ ਮਤਲਬ ਹਟਿਆ, ਨਾ ਤੂੰ ਸਾਡੀ ਗੱਲ ਮੰਨੀ ਤੇ ਤੂੰ ਬਾਹਰ ਨਿਕਲਿਆ, ਉਹਦੇ ਪਿੱਛੇ ਕੀ ਕਾਰਨ ਸੀ? ਤਾਂ ਉਹ ਡੱਡੂ ਨੇ ਬੜਾ ਸੋਹਣਾ ਜਵਾਬ ਦਿੱਤਾ। ਉਹ ਕਹਿੰਦਾ ਹੈ ਕਿ ਮੈਂ ਬਹਿਰਾ, ਮੈਂ ਗੂੰਗਾ, ਮੈਨੂੰ ਸੁਣਦਾ ਨਹੀਂ।
ਤਾਂ ਸਾਰੇ ਹੈਰਾਨ ਰਹੇ ਕਿ ਅਸੀਂ ਤੈਨੂੰ ਗੱਲ ਪੁੱਛ ਰਹੇ ਹਾਂ ਤਾਂ ਤੈਨੂੰ ਸੁਣ ਕਿਵੇਂ ਗਿਆ? ਉਹ ਕਹਿੰਦਾ, ਇਹੀ ਤਾਂ ਫਰਕ ਆ ਨਾ ਕਿ ਮੈਨੂੰ ਸੁਣਦਾ ਸੀ, ਪਰ ਮੈਂ ਤੁਹਾਡੀ ਗੱਲ ਨੂੰ ਅਣਸੁਣਿਆ ਕਰ ਦਿੰਦਾ ਸੀ, ਕਿਉਂਕਿ ਜੇ ਮੈਂ ਤੁਹਾਡੀ ਗੱਲ ਸੁਣ ਕੇ ਪਿੱਛੇ ਹਟ ਜਾਂਦਾ, ਹਾਰ ਮੰਨ ਲੈਂਦਾ, ਤਾਂ ਮੈਂ ਅੱਜ ਸਫਲ ਨਹੀਂ ਹੋਣਾ ਸੀ। ਅੱਜ ਮੈਂ ਖੂਹ ਦੇ ਅੰਦਰ ਤੁਹਾਡੇ ਵਾਂਗੂ ਰਹਿ ਕੇ ਪੂਰੀ ਜ਼ਿੰਦਗੀ ਇਸੇ ਤਰੀਕੇ ਨਾਲ ਬਤੀਤ ਕਰ ਲੈਣੀ ਸੀ। ਸਾਨੂੰ ਬੜੀ ਸੋਹਣੀ ਸਿੱਖਿਆ ਇਸ ਕਹਾਣੀ ਤੋਂ ਮਿਲਦੀ ਹੈ ਕਿ ਜੇਕਰ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਤਾਂ ਸਾਨੂੰ ਬਾਹਰ ਦੁਨੀਆਦਾਰੀ ਜੋ ਵੀ ਬੋਲਦੀ ਹੈ, ਜੋ ਸਾਨੂੰ ਲੋਕ ਮਿਹਨਤ ਕਰਨ ਤੋਂ ਰੋਕਦੇ ਆ, ਸਾਨੂੰ ਨੈਗੇਟਿਵ ਕਰ ਦਿੰਦੇ ਆ, ਤਾਂ ਸਾਨੂੰ ਉਹਨਾਂ ਨੂੰ ਸੁਣਨਾ ਬੰਦ ਕਰਨਾ ਪਊਗਾ। ਜੇਕਰ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਤਾਂ ਸਾਨੂੰ ਇੱਕ ਵਾਰ ਗੂੰਗੇ ਬਣਨਾ ਪਊਗਾ। ਤਾਂ ਸਫਲ ਹੋਣ ਦੇ ਲਈ ਦੁਨੀਆ ਨੂੰ ਪਿੱਛੇ ਛੱਡ ਕੇ, ਲੋਕਾਂ ਦੀ ਗੱਲਾਂ ਨੂੰ ਅਣਸੁਣਿਆ ਕਰਕੇ ਆਪਣੀ ਮਿਹਨਤ ਕਰਦੇ ਰਹੋ, ਅੱਗੇ ਵਧਦੇ ਰਹੋ, ਮੰਜ਼ਿਲ ਤੁਹਾਡੇ ਕਦਮ ਚੁੰਮੇਗੀ। ਧੰਨਵਾਦ।